ਇਹ ਕਹਿ ਸਕਦੇ ਹੋ ਵੀ ਜਾਣੇ ਅਨਜਾਣੇ 'ਚ ਇੱਕ ਸਟੈੱਪ ਗਲਤ ਹੋਇਆ ਸੀ ਤੇ ਉਹ ਇੱਕੋ ਹੀ ਸੀ, ਤੇ ਫਿਊਚਰ 'ਚ ਨਹੀਂ ਤੁਸੀਂ ਕਦੇ ਅਜਿਹੀ ਚੀਜ਼ ਦੇਖੋਗੇ। ਸਾਰਿਆਂ ਦੀ ਜੋ ਵੀ ਹੁਕਮ ਹੋਊਗਾ, ਕੱਲੇ ਕੱਲੇ ਘਰ ਤੱਕ, ਸ਼ਹਿਰ ਤੱਕ, ਪੂਰੇ Punjab ਦੇ ਵਿੱਚ ਅਸੀਂ ਵਧੀਆ ਤਰੀਕੇ ਨਾਲ ਆ ਜਿਹੜੀ ਆਪਦੀ ਪਾਰਟੀ ਦਾ ਜਿਹੜਾ ਮੈਸੇਜ ਆ ਉਹ ਪਹੁੰਚਾਵਾਂਗੇ।
ਗੋਲਡੀ ਜੀ, ਬਾਜਵਾ ਸਾਹਿਬ ਨਾਲ ਕੁਝ ਕਲੈਸ਼ ਚੱਲਦਾ ਸੀ ਪਿੱਛੇ ਜੇ ਗੱਲ ਕਰੀਏ ਤਾਂ, ਕੁਝ ਮਹੀਨੇ ਦੀ ਪਹਿਲਾਂ ਗੱਲ ਕਰੀਏ ਤਾਂ, ਕੀ ਉਹ ਬਿਲਕੁਲ ਸਹੀ ਹੋ ਚੁੱਕਿਆ?
ਹਾਂ ਬਿਲਕੁਲ, ਕਿਉਂਕਿ ਦੇਖੋ ਮੇਰੀ ਗਲਤੀ ਸੀਗੀ, ਇਮੋਸ਼ਨਲੀ ਵੀ ਮੈਂ ਪਰੇਸ਼ਾਨ ਹੋਇਆ ਉਹਦੇ ਨਾਲ। ਇਹ ਇਕੱਲਾ ਐ ਨਹੀਂ ਵੀ ਉਹ ਡਿਸੀਜਨ ਕੋਈ ਮੇਰਾ ਕਿਹੜਾ ਯਾਨੀ ਕਿ ਕੋਈ ਮੈਂ ਲਾਲਚ ਲਈ ਕਰਿਆ ਸੀ। ਜੇ ਲਾਲਚ ਲਈ ਕਰਿਆ ਹੁੰਦਾ ਤਾਂ ਤਿੰਨ ਸਾਲ ਪਏ ਸੀ ਸਰਕਾਰ ਦੇ, ਜੋ ਕੁਝ ਮਰਜ਼ੀ ਮੇਰੇ ਵੱਲੋਂ ਕੋਈ ਉਹਨਾਂ ਵੱਲੋਂ ਕੋਈ ਮਨਾ ਤਾਂ ਹੈ ਨਹੀਂ ਸੀ, ਨਾ ਹੀ ਮੈਂ ਉਹਨਾਂ ਨੂੰ ਕੋਈ ਇਹਦੇ ਲਈ ਬਲੇਮ ਕਰਦਾ।
ਗੋਲਡੀ ਜੀ, ਚਰਚਾਵਾਂ ਚੱਲ ਰਹੀਆਂ ਨੇ ਕਿ ਜਿਨ੍ਹਾਂ ਦੀ ਵਾਪਸੀ ਹੋ ਰਹੀ ਹੈ ਉਹ ਹੁਣ ਇੱਕ ਵਰਕਰ ਦੇ ਤੌਰ ਤੇ ਕੰਮ ਕਰਨਗੇ।
ਸੋ ਇਹ ਕਮਿਟਮੈਂਟ ਵਗੈਰਾ ਇਹ ਵੈਸੇ ਹੀ ਕਾਗਜ਼ੀ ਗੱਲਾਂ ਹੁੰਦੀਆਂ ਨੇ, ਇਹ ਇਹ 'ਚ ਬਾਹਲੀ ਕੋਈ ਸੱਚਾਈ ਨਹੀਂ ਹੁੰਦੀ।
ਇੱਕ ਗੱਲ ਹੋਰ ਚੱਲ ਗੋਲਡੀ ਜੀ, ਤੁਹਾਡਾ ਇੱਕ ਬਿਆਨ ਆਇਆ ਸੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕੁਝ ਵੀ ਹੋ ਜਾਵੇ ਧੂਰੀ ਤੋਂ ਤੁਸੀਂ ਚੋਣ ਲੜੋਗੇ, ਕੀ ਉਹ ਤੁਸੀਂ ਆਪਣੇ ਵਾਅਦੇ ਤੇ ਕਾਇਮ ਹੋ? ਦਲਬੀਰ ਸਿੰਘ ਗੋਲਡੀ ਦੀ ਕਾਂਗਰਸ ਦੇ ਵਿੱਚ ਵਾਪਸੀ ਹੋਈ ਹੈ, ਵੱਡੇ ਲੀਡਰ ਸਹਿਬਾਨ ਦੀ ਅਗਵਾਈ ਦੇ ਵਿੱਚ ਵਾਪਸੀ ਹੋਈ ਹੈ। ਗੱਲਬਾਤ ਦਲਬੀਰ ਸਿੰਘ ਗੋਲਡੀ ਨਾਲ ਕਰਾਂਗੇ ਕਿ ਵਾਪਸੀ ਤਾਂ ਹੋ ਚੁੱਕੀ ਹੈ, ਅਗਲੀ ਰਣਨੀਤੀ ਕਿਸ ਤਰੀਕੇ ਦੀ ਰਹਿਣ ਵਾਲੀ ਹੈ ਜਾਂ ਵਾਪਸੀ ਦੇ ਵਿੱਚ ਕਿਹੜੇ-ਕਿਹੜੇ ਲੀਡਰ ਸਹਿਬਾਨ ਦਾ ਹੱਥ ਮੰਨਦੇ ਨੇ, ਆਮ ਆਦਮੀ ਪਾਰਟੀ ਕਿਉਂ ਛੱਡੀ ਗਈ, ਕੁਝ ਸਵਾਲ ਨੇ ਜੋ ਦਲਬੀਰ ਸਿੰਘ ਗੋਲਡੀ ਨਾਲ ਕਰਾਂਗੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਆ? ਠੀਕ ਹੈ ਜੀ। ਸਭ ਤੋਂ ਪਹਿਲਾਂ ਸਵਾਗਤ ਤੁਹਾਡਾ।
ਵਧੀਆ ਸਰ। ਭਾਜੀ, ਵਾਪਸੀ ਕੀਤੀ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ?
ਹਾਂ, ਬਾਕੀ ਤੁਸੀਂ ਸਵੇਰ ਦੇ ਇੱਥੇ ਹੈਗੇ ਹੋ ਜੀ, ਤੁਸੀਂ ਖੁਦ ਆਪਦੀਆਂ ਅੱਖਾਂ ਨਾਲ ਦੇਖਿਆ ਹੋਣਾ। ਸੋ ਮੈਨੂੰ ਲੱਗਦਾ ਮੇਰੇ ਨਾਲੋਂ ਕਿਤੇ ਵੱਧ ਮੇਰੇ ਭੈਣਾਂ ਭਰਾਵਾਂ ਨੂੰ, ਮੇਰੇ ਸਾਡੇ ਪੂਰੇ Punjab ਦੇ ਜਿਹੜੇ ਨੌਜਵਾਨ ਸਾਥੀ ਨੇ, ਸਾਡੇ ਵਰਕਰ ਨੇ, ਉਹਨਾਂ ਨੂੰ ਖੁਸ਼ੀ ਆ। ਤੇ ਮੈਂ ਮੈਨੂੰ ਲੱਗਦਾ ਵੀ ਇੰਨਾ ਪਿਆਰ ਬਹੁਤ ਘੱਟ ਬੰਦਿਆਂ ਦੇ ਹਿੱਸੇ ਆਉਂਦਾ, ਤੇ ਇਹਦੇ ਲਈ ਮੈਂ ਗੁਰੂ ਮਹਾਰਾਜ ਦਾ ਤੇ ਸਾਡੀ ਪਾਰਟੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦਾ ਹਮੇਸ਼ਾ ਹੀ ਆਸ਼ੀਰਵਾਦ ਆ ਜਿਹੜਾ ਮੇਰੇ ਸਿਰ ਤੇ ਬਣਿਆ ਰਹਿੰਦਾ। ਤੇ ਜ਼ਰੂਰ ਇੱਕ ਤੁਸੀਂ ਇਹ ਕਹਿ ਸਕਦੇ ਹੋ ਵੀ ਜਾਣੇ ਅਨਜਾਣੇ 'ਚ ਇੱਕ ਸਟੈੱਪ ਗਲਤ ਹੋਇਆ ਸੀ ਤੇ ਉਹ ਇੱਕੋ ਹੀ ਸੀ, ਤੇ ਫਿਊਚਰ 'ਚ ਨਹੀਂ ਤੁਸੀਂ ਕਦੇ ਅਜਿਹੀ ਚੀਜ਼ ਦੇਖੋਗੇ। ਸੋ ਅੱਜ ਤੱਕ ਲੋਕਾਂ ਲਈ ਲੜਿਆ, ਲੋਕਾਂ ਦੇ ਹੱਕਾਂ ਲਈ ਲੜਿਆ, ਸਟੂਡੈਂਟ ਪੋਲਿਟਿਕਸ ਤੋਂ ਸ਼ੁਰੂਆਤ ਕਰੀ ਹੋਈ ਆ। ਸੋ ਜੋ ਵੀ ਸਾਡੇ ਰਾਹੁਲ ਗਾਂਧੀ ਜੀ ਦਾ, ਮੱਲਿਕਾਰਜੁਨ ਖੜਗੇ ਜੀ ਦਾ ਜੋ ਨਿਰਦੇਸ਼ ਹੋਊਗਾ, ਉਹ ਚੀਜ਼ ਨੂੰ ਲੈ ਕੇ ਪੂਰੇ Punjab ਦੇ ਵਿੱਚ ਸਾਡੀ ਸੀਨੀਅਰ ਲੀਡਰਸ਼ਿਪ, ਵੱਡੇ ਵੀਰ ਅਮਰਿੰਦਰ ਸਿੰਘ ਰਾਜਾ ਵੜਿੰਗ, ਸੀ ਐਲ ਪੀ ਲੀਡਰ ਬਾਜਵਾ ਸਾਹਿਬ ਜੋ ਵੀ ਹੁਕਮ ਕਰਨਗੇ, ਸਾਡੇ ਬਘੇਲ ਸਾਹਿਬ ਜੋ ਇੰਚਾਰਜ ਨੇ, ਜਨਰਲ ਸੈਕਟਰੀ ਇੰਚਾਰਜ, ਜਿਨ੍ਹਾਂ ਦਾ ਬਹੁਤ ਹੀ ਆਸ਼ੀਰਵਾਦ ਆ ਮੇਰੇ ਤੇ। ਸੋ ਸਾਰਿਆਂ ਦੀ ਜੋ ਵੀ ਹੁਕਮ ਹੋਊਗਾ, ਕੱਲੇ ਕੱਲੇ ਘਰ ਤੱਕ, ਸ਼ਹਿਰ ਤੱਕ, ਪੂਰੇ Punjab ਦੇ ਵਿੱਚ ਅਸੀਂ ਵਧੀਆ ਤਰੀਕੇ ਨਾਲ ਆ ਜਿਹੜੀ ਆਪਦੀ ਪਾਰਟੀ ਦਾ ਜਿਹੜਾ ਮੈਸੇਜ ਆ ਉਹ ਪਹੁੰਚਾਵਾਂਗੇ।
ਗੋਲਡੀ ਜੀ, ਬਾਜਵਾ ਸਾਹਿਬ ਨਾਲ ਕੁਝ ਕਲੈਸ਼ ਚੱਲਦਾ ਸੀ ਪਿੱਛੇ ਜੇ ਗੱਲ ਕਰੀਏ ਤਾਂ, ਕੁਝ ਮਹੀਨੇ ਦੀ ਪਹਿਲਾਂ ਗੱਲ ਕਰੀਏ ਤਾਂ, ਕੀ ਉਹ ਬਿਲਕੁਲ ਸਹੀ ਹੋ ਚੁੱਕਿਆ?
ਹਾਂ ਬਿਲਕੁਲ, ਕਿਉਂਕਿ ਦੇਖੋ ਮੇਰੀ ਗਲਤੀ ਸੀਗੀ ਜੀ। ਸੋ ਉਦੋਂ ਇੱਕਦਮ ਹੀ ਕੁਛ ਇਹੋ ਜਿਹੀਆਂ ਚੀਜ਼ਾਂ ਹੋ ਗਈਆਂ। ਪਰਿਵਾਰ 'ਚ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ। ਸੋ ਅਸੀਂ ਛੋਟੇ ਹਾਂ, ਸਾਨੂੰ ਵੱਡੇ ਝਿੜਕ ਸਕਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਸੋ ਮੈਨੂੰ ਲੱਗਦਾ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਹੀ ਜ਼ਿਆਦਾ ਜਿਹੜਾ ਮੈਨੂੰ ਜਿਹੜਾ ਪਿਆਰ ਅਤੇ ਸਤਿਕਾਰ ਦਿੱਤਾ, ਅਤੇ ਕੱਲ੍ਹ ਮਾਰਨਿੰਗ ਅਸੀਂ ਉਹਨਾਂ ਦੇ ਘਰ ਹੀ ਜਿਹੜੀ ਇਹ ਸਾਰੀ ਰਸਮ ਸੀਗੀ ਉੱਥੇ ਨਿਭਾਈ, ਅਤੇ ਉਹਨਾਂ ਦਾ ਜਿਹੜਾ ਸਾਥ ਲੈ ਕੇ, ਸਾਰੀ Punjab ਦੀ ਲੀਡਰਸ਼ਿਪ ਦਾ ਸਾਥ ਲੈ ਕੇ ਵਧੀਆ ਤਰੀਕੇ ਨਾਲ ਆਪਦੀ ਗੱਲ ਆ ਜਿਹੜੀ ਰਾਹੁਲ ਗਾਂਧੀ ਜੀ ਦੀ, ਉਹਨੂੰ ਲੈ ਕੇ ਤੁਰਾਂਗੇ ਜੀ ਅੱਗੇ।
ਆਮ ਆਦਮੀ ਪਾਰਟੀ ਛੱਡਣ ਦਾ ਕੀ ਕਾਰਨ ਮੰਨਦੇ ਹੋ?
ਉੱਧਰ ਮੈਂ ਗਿਆ ਹੀ ਨਹੀਂ ਸੀ ਕਦੇ ਐਕਚੁਅਲ ਤਾਂ, ਸੱਚੀ ਗੱਲ ਪੁੱਛੋ ਤਾਂ ਤਾਂ ਕਦੇ ਦੇਖਿਆ ਵੀ ਨਹੀਂ ਹੋਣਾ ਮੈਨੂੰ। ਉਹ ਇੱਕ ਬਸ ਯੰਗ ਨੌਜਵਾਨ ਦਾ ਗੁੱਸਾ ਕਹਿ ਦਈਏ ਜਾਂ ਇੱਕ ਇੱਕ ਐਂ ਕਹਿ ਦਈਏ ਕਿ ਦੋ ਹਜ਼ਾਰ ਦੋ ਦਾ ਲੱਗਿਆ ਹੋਇਆ ਅੱਗੇ ਹੀ ਚੜ੍ਹੀ ਜਾਂਦਾ ਸੀ, ਚੜ੍ਹੀ ਜਾਂਦਾ ਸੀ। ਇੱਕ ਨਾ ਅੱਧਾ ਮਾੜੀ ਚੀਜ਼ ਵੀ ਹੁੰਦੀ ਹੈ ਜਦੋਂ ਬੰਦੇ ਨੂੰ, ਤਾਂ ਮੇਰੇ ਤੇ ਸ਼ਾਇਦ ਉਹ ਇੱਕ ਇਨਸੀਡੈਂਟ ਇਹੋ ਜਿਹਾ ਸੀ। ਸਾ ਇਕੱਲਾ ਇਮੋਸ਼ਨਲੀ ਵੀ ਮੈਂ ਪਰੇਸ਼ਾਨ ਹੋਇਆ ਉਹਦੇ ਨਾਲ, ਅਤੇ ਇਕੱਲਾ ਐ ਨਹੀਂ ਵੀ ਉਹ ਡਿਸੀਜਨ ਕੋਈ ਮੇਰਾ ਕਿਹੜਾ ਯਾਨੀ ਕਿ ਕੋਈ ਮੈਂ ਲਾਲਚ ਲਈ ਕਰਿਆ ਸੀ। ਜੇ ਲਾਲਚ ਲਈ ਕਰਿਆ ਹੁੰਦਾ ਤਾਂ ਤਿੰਨ ਸਾਲ ਪਏ ਸੀ ਸਰਕਾਰ ਦੇ, ਜੋ ਕੁਛ ਮਰਜ਼ੀ ਮੇਰੇ ਵੱਲੋਂ ਕੋਈ ਉਹਨਾਂ ਵੱਲੋਂ ਕੋਈ ਮਨਾ ਤਾਂ ਹੈ ਨਹੀਂ ਸੀ, ਨਾ ਹੀ ਮੈਂ ਉਹਨਾਂ ਨੂੰ ਕੋਈ ਇਹਦੇ ਲਈ ਬਲੇਮ ਕਰਦਾ। ਤੋ ਇਹ ਤਾਂ ਮੇਰਾ ਖੁਦ ਦਾ ਹੀ ਫੈਸਲਾ ਸੀ, ਖੁਦ ਹੀ ਗੁੱਸੇ 'ਚ ਆ ਕੇ ਜਿਹੜੀ ਇਹ ਚੀਜ਼ ਹੋਈ ਸੀ। ਸੋ ਮੇਰੀ ਪੋਲੀਟਿਕਸ ਤੁਸੀਂ ਨੇ ਦੇਖੀ ਆ, ਬੜੀ ਪੋਜ਼ੀਟਿਵ ਜਿਹੇ ਤਰੀਕੇ ਨਾਲ ਮੈਂ ਜਿਹੜੀ ਆਪਣੀ ਗੱਲ ਰੱਖਦਾ। ਸੋ ਕਿਸੇ ਨਾਲ ਮੇਰੇ ਵੈਰ ਵਿਰੋਧ ਵਾਲੀ ਗੱਲ ਨਹੀਂ ਹੈਗੀ, ਨਾ ਹੀ ਉਹਨਾਂ ਨਾਲ ਕੋਈ ਨਾਰਾਜ਼ਗੀ ਆ, ਠੀਕ ਹੈ ਨਾ। ਸੋ ਇੱਕ ਲੋਕਾਂ ਨੂੰ ਜ਼ਰੂਰ ਇਹ ਲੱਗਦਾ ਵੀ ਯਾਰ ਇਹਨੇ ਇਹ ਚੀਜ਼ ਗਲਤ ਕਰੀ, ਤੇ ਉਹਦੇ ਲਈ ਮੈਂ ਇੱਕ ਵਾਰ ਨਹੀਂ, ਮੈਂ ਬਹੁਤ ਵਾਰ ਇਹ ਕਹੀ ਵੀ ਆ ਤੇ ਕਹਿੰਦਾ ਵੀ ਰਹਾਂਗਾ। ਤੋ ਅਜਿਹੀ ਜਿੰਨਾ ਕੁ ਨੁਕਸਾਨ ਯਾਨੀ ਕਿ ਸਭ ਤੋਂ ਵੱਧ ਤਾਂ ਮੈਂ ਹੀ ਝੱਲਿਆ ਨਾ ਉਸ ਚੀਜ਼ ਦਾ, ਬੰਦਾ ਹੀ ਝੱਲਦਾ ਜੀ। ਸੋ ਗੁਰੂ ਮਹਾਰਾਜ ਕਿਰਪਾ ਕਰਨ ਆਪਾਂ ਵਧੀਆ ਤਰੀਕੇ ਨਾਲ ਆ ਜਿਹੜਾ ਆਪਦੇ ਲੋਕਾਂ ਦੀ ਆਵਾਜ਼ ਆ ਬੁਲੰਦ ਕਰ ਸਕੀਏ।
ਗੋਲਡੀ ਜੀ, ਚਰਚਾਵਾਂ ਚੱਲ ਰਹੀਆਂ ਨੇ ਕਿ ਜਿਨ੍ਹਾਂ ਦੀ ਵਾਪਸੀ ਹੋ ਰਹੀ ਹੈ ਉਹ ਹੁਣ ਇੱਕ ਵਰਕਰ ਦੇ ਤੌਰ ਤੇ ਕੰਮ ਕਰਨਗੇ, ਕਿੰਨੀ ਕੁ ਸੱਚਾਈ ਹੈ ਇਸ ਗੱਲ ਦੇ ਵਿੱਚ?
ਵੈਸੇ ਤਾਂ ਹਰ ਇੱਕ ਬੰਦਾ ਹੀ ਇੱਕ ਆਰਗੇਨਾਈਜੇਸ਼ਨ ਨਾਲ ਜਿਹੜਾ ਜੁੜ ਕੇ ਕੰਮ ਕਰਦਾ ਉਹ ਵਰਕਰ ਹੀ ਹੁੰਦਾ। ਬਹੁਤ ਘੱਟ ਬੰਦੇ ਹੁੰਦੇ ਨੇ ਯਾਨੀ ਕਿ ਜਿਵੇਂ ਹੁਣ ਕੋਈ ਵੀ ਦਿਸ਼ਾ ਨਿਰਦੇਸ਼ ਸਾਨੂੰ ਸੀਨੀਅਰ ਲੀਡਰਸ਼ਿਪ ਦਊਗੀ ਜਾਂ ਨੈਸ਼ਨਲ ਪੱਧਰ ਤੋਂ ਸਟੇਟ ਤੱਕ ਆਊਗਾ, ਸਾਡਾ ਕੰਮ ਆ ਉਹਨੂੰ Punjab ਤੱਕ ਲੈ ਕੇ ਜਾਣਾ। ਸੋ ਇਹ ਕਮਿਟਮੈਂਟ ਵਗੈਰਾ ਇਹ ਵੈਸੇ ਹੀ ਕਾਗਜ਼ੀ ਗੱਲਾਂ ਹੁੰਦੀਆਂ ਨੇ, ਇਹ ਇਹ 'ਚ ਬਾਹਲੀ ਕੋਈ ਸੱਚਾਈ ਨਹੀਂ ਹੁੰਦੀ।
ਇੱਕ ਇੱਕ ਗੱਲ ਹੋਰ ਚਰਚਾ ਦੇ ਵਿੱਚ ਹੈ ਵੀ ਕੁਝ ਸਾਲ ਦਾ ਇੰਤਜ਼ਾਰ ਕਰਨਾ ਪਵੇਗਾ ਟਿਕਟ ਲੈਣ ਲਈ ਜਿਹੜੇ ਹੁਣ ਘਰ ਵਾਪਸੀ ਕਰ ਰਹੇ ਨੇ।
ਨਹੀਂ, ਮੇਰੇ ਨੋਟਿਸ ਨਹੀਂ ਹੈ ਕੋਈ ਗੱਲ ਤੇ ਨਾ ਹੀ ਮੈਨੂੰ ਪਤਾ। ਤੇ ਜੋ ਇਹ ਚੀਜ਼ਾਂ ਉਹ ਇੱਕ ਮੈਂ ਸਮਝ ਗਿਆ, ਅੱਛਾ ਤੁਸੀਂ ਉਹ ਭੈਣ ਦੀ ਗੱਲ ਕਰ ਰਹੇ ਹੋ, ਉਹ ਤੋਂ ਬਾਅਦ ਉਹਨਾਂ ਦੇ ਨਾਲ ਨਹੀਂ ਤਾਂ ਕਲੈਰੀਫਿਕੇਸ਼ਨ ਵੀ ਦੇਤੀ। ਉਹ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹ ਗੱਲ ਹੋਈ ਸੀ। ਉਹ ਮੈਨੂੰ ਲੱਗਦਾ ਉਹ ਉਹਨਾਂ ਦਾ ਜਿਹੜਾ ਕਹਿਣਾ, ਉਹ ਤੋਂ ਬਾਅਦ ਵੀਡੀਓ ਵੀ ਆਈ ਵੀ ਮੇਰੀ ਗੱਲ ਨੂੰ ਮੈਂ ਕਿਹਾ ਕੁਝ ਹੋਰ ਸੀ, ਉਹਨੂੰ ਹੋਰ ਕਿਸੇ ਨਾਲ ਜੋੜ ਕੇ ਜਾਣੀ ਕਿ ਚਲਾਇਆ ਗਿਆ। ਸੋ ਇਹ ਇਹਦੇ ਬਾਰੇ ਤਾਂ ਜ਼ਿਆਦਾ ਉਹ ਕਲੀਅਰ ਕਰ ਸਕਦੇ ਨੇ, ਬਟ ਮੈਂ ਬਾਕੀ ਤੁਸੀਂ ਨੇ ਦੇਖਿਆ ਹੀ ਹੋਣਾ, ਤੁਸੀਂ ਖੁਦ ਕੋਈ ਇਹੋ ਜਿਹੇ ਤਰੀਕੇ ਨਾਲ ਮੈਂ ਤਾਂ ਕੋਈ ਗੱਲ ਸੁਣੀ ਨਹੀਂ।
ਗੋਲਡੀ ਜੀ, ਤੁਹਾਡਾ ਇੱਕ ਬਿਆਨ ਆਇਆ ਸੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕੁਝ ਵੀ ਹੋ ਜਾਵੇ ਧੂਰੀ ਤੋਂ ਤੁਸੀਂ ਚੋਣ ਲੜੋਗੇ, ਕੀ ਉਹ ਤੁਸੀਂ ਆਪਣੇ ਵਾਅਦੇ ਤੇ ਕਾਇਮ ਹੋ?
ਦੇਖੋ, ਇਹ ਸਾਰੀਆਂ ਜਿਹੜੇ ਫੈਸਲੇ ਨੇ, ਕਿਉਂਕਿ ਇਕੱਲਾ ਮੈਂ ਧੂਰੀ ਦਾ ਨਹੀਂ, ਹੁਣ ਤਾਂ ਪੂਰੇ Punjab ਦਾ ਤੁਸੀਂ ਮੰਨ ਸਕਦੇ ਹੋ, ਕਿਉਂਕਿ ਜ਼ਿਲ੍ਹੇ ਦੀ ਪ੍ਰਧਾਨਗੀ ਕਰੀ ਆ ਮੈਂ, ਜਨਰਲ ਸੈਕਟਰੀ ਰਿਹਾ ਪੂਰੇ Punjab ਦਾ। ਤੇ ਮਿੱਟੀ ਤਾਂ ਮਿੱਟੀ ਹੁੰਦੀ ਆ ਨਾ, ਫਿਰ ਮਿੱਟੀ ਤਾਂ ਮਿੱਟੀ ਆ, ਜਿੱਥੇ ਜੰਮੇ ਹੁੰਦੇ ਆ, ਜਿੱਥੇ ਖੇਡੇ ਹੁੰਦੇ ਆ, ਜਿੱਥੇ ਪੜ੍ਹੇ ਹੁੰਦੇ ਆ। ਤੇ ਬਿਲਕੁਲ ਜਿਹੜਾ ਬੰਦਾ ਚੰਗਾ, ਦੇਖੋ ਹਰ ਇੱਕ ਪਾਰਟੀ ਨੂੰ ਇੱਕ ਚੰਗੇ ਬੰਦੇ ਦੀ ਜ਼ਰੂਰਤ ਆ, ਹਰ ਇੱਕ ਚੰਗੇ ਬੰਦੇ ਨੂੰ ਇੱਕ ਚੰਗੀ ਆਰਗੇਨਾਈਜੇਸ਼ਨ ਦੀ ਜ਼ਰੂਰਤ ਆ। ਤੇ ਛੋਟੀ ਤੋਂ ਛੋਟੀ ਚੀਜ਼ ਵੀ ਹੋਵੇ, ਕੋਈ ਵੀ ਆਰਗੇਨਾਈਜੇਸ਼ਨ ਉਹਦੇ 'ਚ ਆਪਦਾ ਬੈਸਟ ਕਰਨ ਦੀ ਕੋਸ਼ਿਸ਼ ਕਰਦੀ ਆ, ਬਿਹਤਰ ਕਰਨ ਦੀ ਕੋਸ਼ਿਸ਼ ਕਰਦੀ ਆ, ਤਾਂ ਹੀ ਜਿਹੜਾ ਅਸੀਂ ਆਪਦੀ ਗਵਰਨਮੈਂਟ ਫਾਰਮ ਕਰ ਸਕਾਂਗੇ। ਸੋ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਸੋ ਬਾਕੀ ਤਾਂ ਸਾਰੇ ਫੈਸਲੇ ਨੇ ਜਿਹੜੇ ਉਹ ਰਾਹੁਲ ਗਾਂਧੀ ਜੀ, ਮੱਲਿਕਾਰਜੁਨ ਖੜਗੇ ਜੀ ਤੇ ਸਾਡੇ Punjab ਦੀ ਸੀਨੀਅਰ ਲੀਡਰਸ਼ਿਪ ਨੇ ਲੈਣੇ ਨੇ। ਸੋ ਉਹ ਜੰਮਿਆ ਉਰੇ ਆ, ਖੇਡਿਆ ਉਰੇ ਆ, ਸਤਾਰਾਂ ਚ ਉਰੇ ਲੜਿਆ, ਬਾਈ ਚ ਉਰੇ ਲੜਿਆ, ਲੋਕ ਸਭਾ ਉਰੇ ਲੜਿਆ, ਹੋਰ ਜਾਣਾ ਕਿੱਥੇ ਆਪਾਂ ਨੇ?
ਗੋਲਡੀ ਜੀ, ਜਿਹੜੇ ਕੁਝ ਸਾਥੀ ਨਾਰਾਜ਼ ਹੋ ਗਏ ਸੀ ਜਦੋਂ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ, ਤੁਹਾਨੂੰ ਲੱਗਦਾ ਹੈ ਵੀ ਜਦੋਂ ਦੀ ਹੁਣ ਕੱਲ੍ਹ ਦੀ ਵਾਪਸੀ ਹੋਈ ਹੈ ਉਹਨਾਂ ਦੇ ਵੀ ਫੋਨ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਉਹ ਜਲਦੀ ਤੁਹਾਨੂੰ ਮਿਲਣਗੇ?
ਹਾਂ ਬਿਲਕੁਲ, ਮੈਨੂੰ ਲੱਗਦਾ ਆਲਮੋਸਟ ਕੋਈ ਕੋਈ ਵੀ ਤੁਹਾਨੂੰ ਉਰੇ ਚਿਹਰਾ ਇਹੋ ਜਿਹਾ ਨਹੀਂ ਲੱਗਿਆ ਹੋਣਾ ਤੇ ਕੋਈ ਇਹੋ ਜਿਹੀ ਗੱਲ ਨਹੀਂ ਕੋਈ। ਹਾਂ, ਇੱਕ ਦੋ ਕਈ ਵਾਰ ਕੋਈ ਕਮੀਆਂ ਰਹਿ ਜਾਂਦੀਆਂ ਨੇ। ਸੋ ਹਰ ਇੱਕ ਬੰਦੇ ਕੋਲੇ ਜਾ ਕੇ ਮੇਰਾ ਫਰਜ਼ ਬਣਦਾ ਕਿ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਨਾਲ ਤੋਰਾਂ।
ਕੀ ਰਣਨੀਤੀ ਰਹਿਣ ਵਾਲੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ?
ਬੜੀ ਪੋਜ਼ਿਟਿਵ ਜਿਹੀ ਰਣਨੀਤੀ ਰਹੂਗੀ ਜੀ, ਕੋਈ ਕਿਸੇ ਲਈ ਮਾੜੀ ਗੱਲ ਨਹੀਂ। ਸੋ ਅੱਜ ਤੱਕ ਇਹੀ ਪੋਜ਼ਿਟਿਵਿਟੀ ਨਾਲ ਹੀ ਮੈਂ ਕੰਮ ਕਰਿਆ ਕਾਲਜ ਤੋਂ ਹੁਣ ਤੱਕ, ਤਕਰੀਬਨ ਦੋ ਹਜ਼ਾਰ ਦੋ ਤੋਂ ਸ਼ੁਰੂ ਹੋਇਆ ਹੋਇਆ, ਦੋ ਹਜ਼ਾਰ ਪੱਚੀ ਆ। ਕੋਈ ਫੈਮਿਲੀ ਪੋਲੀਟੀਕਲ ਬੈਕਗਰਾਉਂਡ ਨਹੀਂ ਸੀ, ਖੁਦ ਆਪ ਇਹ ਚੂਜ਼ ਕਰਿਆ ਇਹ ਰਸਤਾ। ਸੋ ਵਧੀਆ ਹੀ ਕਰਾਂਗੇ ਤੇ ਬਿਹਤਰ ਹੀ ਕਰਾਂਗੇ ਤੇ ਜਿੰਨਾ ਆਪਦਾ ਯੋਗਦਾਨ ਹੋ ਸਕੇ ਆਪਦੀ ਪਾਰਟੀ ਲਈ, ਉਸ ਤੋਂ ਵੀ ਵੱਧ ਕੋਸ਼ਿਸ਼ ਕਰ ਕੰਮ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਆ ਪਿਛਲਾ ਜਿਹੜਾ ਸਮਾਂ ਸੀ ਬੜਾ ਕੁਝ ਸਿੱਖਿਆ ਤੇ ਮੈਂ ਤਾਂ ਇਹ ਕਹੂੰਗਾ ਵੀ ਇਹ ਚੰਗੇ ਲਈ ਹੋਇਆ। ਮੈਂ ਨਹੀਂ ਇੰਨਾ ਟਿਕ ਕੇ ਬੈਠ ਕੇ ਇੰਨੀਆਂ ਇੰਨਾ ਮੈਂ ਸੋਚ ਵਿਚਾਰ ਮੰਥਨ ਜਿਹੜਾ ਹੁੰਦਾ, ਇੰਨਾ ਕੁਝ ਪੜ੍ਹਿਆ ਲਿਖਿਆ, ਹਰ ਇੱਕ ਚੀਜ਼ ਦੀ ਨੌਲੇਜ ਲਈ। ਸੋ ਇਹ ਵੀ ਇੱਕ ਠਹਿਰਾਅ, ਇੱਕ ਸਮਾਂ, ਕਿਉਂਕਿ ਮੈਂ ਲਗਾਤਾਰ ਦੋ ਹਜ਼ਾਰ ਦੋ ਤੋਂ ਭੱਜ ਹੀ ਰਿਹਾ ਸੀ, ਤਾਂ ਰੁਕ ਕੇ ਇੱਕ ਖੜ੍ਹ ਕੇ ਚਿੰਤਨ ਕਰਨ ਦਾ ਟਾਈਮ ਮਿਲਿਆ ਤੇ ਹੁਣ ਅਗਲੇ ਜਿਹੜੇ ਟਾਈਮ ਆ ਹੁਣ ਫੇਰ ਸ਼ੁਰੂ ਹੋ ਗਏ ਜੀ।
ਇੱਕ ਆਖਰੀ ਸਵਾਲ ਗੋਲਡੀ ਜੀ, ਜਦੋਂ ਤੁਹਾਨੇ ਵਾਪਸੀ ਦੀ ਸੋਚੀ ਤਾਂ ਸਭ ਤੋਂ ਪਹਿਲਾਂ ਕਿਹੜੀ ਲੀਡਰਸ਼ਿਪ ਨੂੰ ਮਿਲਿਆ ਗਿਆ? ਕਿਉਂਕਿ ਤੁਹਾਨੇ ਮਨ ਬਣਾ ਲਿਆ ਸੀ ਜਦੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੁਸੀਂ, ਬਾਅਦ ਦੇ ਵਿੱਚ ਕੁਝ ਮਹੀਨੇ ਘਰੋਂ ਨਹੀਂ ਨਿਕਲੇ।
ਹਾਂ, ਮੈਂ ਤਾਂ ਖੁਦ ਹੀ ਹਾਂ, ਮੈਂ ਤਾਂ ਖੁਦ ਹੀ, ਮੈਂ ਲੱਗਦਾ ਇੱਕ ਦਿਨ ਹੀ ਗਿਆ ਸੀ, ਉਸ ਤੋਂ ਬਾਅਦ ਮੈਂ ਖੁਦ ਹੀ ਇਹ ਦੱਸਤਾ ਸੀਗਾ। ਤੇ ਹਾਲਾਂਕਿ ਉਦੋਂ ਤਾਂ ਮੇਰੀ ਕਿਸੇ ਨਾਲ ਗੱਲਬਾਤ ਵੀ ਨਹੀਂ ਸੀ ਹੋਈ। ਤੇ ਉਸ ਤੋਂ ਬਾਅਦ ਫਿਰ ਮੈਂ ਜਿੱਥੇ ਵੀ ਸਾਡੀ ਪਾਰਟੀ ਦੀ ਇਲੈਕਸ਼ਨਸ ਹੁੰਦੀਆਂ ਸੀ, ਮੈਂ ਉੱਥੇ ਪਾਰਟੀਸਪੇਟ ਕਰਦਾ ਸੀ। ਉਹਦੇ 'ਚ ਜਿਵੇਂ ਮੇਰੇ ਸਿਸਟਰ ਅੰਮ੍ਰਿਤਾ ਵੜਿੰਗ ਜੀ ਉੱਥੇ ਗਿੱਦੜਬਾਹੇ, ਕਾਲਾ ਢਿੱਲੋਂ, ਬਰਨਾਲੇ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦੀ, ਜਿੱਥੇ ਵੀ ਜਿੰਨਾ ਜ਼ੋਰ ਸੀਗਾ, ਜਿੰਨੇ ਕੰਟੈਕਟ ਸੀਗੇ, ਪੂਰੀ ਮਦਦ ਕਰੀ ਜੀ। ਉਸ ਤੋਂ ਬਾਅਦ ਫਿਰ ਹਰਿਆਣਾ ਦੀ ਇਲੈਕਸ਼ਨ ਆਈ, ਉੱਥੇ ਵੀ ਮਦਦ ਕਰੀ। ਸੋ ਹੁਣ ਵੀ ਲੁਧਿਆਣੇ ਜਾ ਕੇ ਆਏ ਆ। ਸੋ ਜੋ ਵੀ ਪਾਰਟੀ ਜ਼ਿੰਮੇਵਾਰੀਆਂ ਲਾਊਗੀ, ਉਹਨੂੰ ਬਾਖੂਬੀ ਵਧੀਆ ਤਰੀਕੇ ਨਾਲ ਨਿਭਾਉਣ ਦਾ ਹੀ ਫਰਜ਼ ਹੁੰਦਾ ਇੱਕ ਬੰਦੇ ਦਾ।
ਦਿੱਲੀ ਦੇ ਵਿੱਚ ਕਿਹੜੇ ਸੀਨੀਅਰ ਲੀਡਰਾਂ ਨੂੰ ਮਿਲਿਆ ਗਿਆ ਤਾਂ ਕਿ ਜਿਹੜੀ ਤੁਹਾਡੀ ਵਾਪਸੀ ਹੈ ਬੜੀ ਵਧੀਆ ਢੰਗ ਨਾਲ ਹੋ ਸਕੇ?
ਸਾਰੀ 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 ਸਤਿਕਾਰਯੋਗ ਨੇ, ਸਾਰੀ ਜਿਹੜੇ ਸੀਨੀਅਰ ਲੀਡਰਸ਼ਿਪ ਆ। ਤੋ ਇੱਕ ਵਾਰ ਮੈਂ ਫੇਰ ਰਾਹੁਲ ਗਾਂਧੀ ਜੀ ਦਾ, ਮਲਿਕਾਰਜੁਨ ਖੜਗੇ ਜੀ ਦਾ, ਭੂਪੇਸ਼ ਬਘੇਲ ਜੀ ਦਾ, ਸਾਡੇ ਇੰਚਾਰਜ ਸਾਹਿਬ ਦਾ, ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਤੇ ਸਾਡੇ ਸਤਿਕਾਰਯੋਗ ਪ੍ਰਤਾਪ ਸਿੰਘ ਬਾਜਵਾ ਜੀ ਦਾ, ਸਾਡੇ ਖਹਿਰਾ ਸਾਹਿਬ ਦਾ, ਕਿਉਂਕਿ ਮੈਂ ਉਹਨਾਂ ਨਾਲ ਵੀ ਪਹਿਲਾਂ ਗੱਲ ਕਰੀ, ਤਾਂ ਆਫਟਰ ਆਲ ਮੈਂ ਉਹਨਾਂ ਨੂੰ ਨੁਕਸਾਨ ਪਹੁੰਚਾਇਆ।
ਵਰਕਰ ਪੂਰੇ ਖੁਸ਼ ਨੇ?
ਹਾਂ, ਬਿਲਕੁਲ ਜੀ, ਬਿਲਕੁਲ ਖੁਸ਼ ਨੇ। ਧੰਨਵਾਦ।
ਠੀਕ ਭਾਜੀ, ਇਹ ਸਾਡੇ ਨਾਲ ਸੀ ਦਲਬੀਰ ਸਿੰਘ ਗੋਲਡੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਕਿਉਂਕਿ ਉਹਨਾਂ ਦੀ ਬੀਤੇ ਕੱਲ ਕਾਂਗਰਸ ਦੇ ਵਿੱਚ ਵਾਪਸੀ ਹੋ ਚੁੱਕੀ ਹੈ। ਉਹਨਾਂ ਦਾ ਕਹਿਣਾ ਕਿ ਸੀਨੀਅਰ ਲੀਡਰਸ਼ਿਪ ਦੇ ਨਾਲ ਉਹਨਾਂ ਨੇ ਵਾਪਸੀ ਕੀਤੀ ਹੈ। ਉਹਨਾਂ ਨੇ ਸੀਨੀਅਰ ਲੀਡਰਸ਼ਿਪ ਦਾ ਕਿਤੇ ਨਾ ਕਿਤੇ ਧੰਨਵਾਦ ਕੀਤਾ ਕਿ ਉਹਨਾਂ ਦੀ ਕਾਂਗਰਸ ਦੇ ਵਿੱਚ ਵਾਪਸੀ ਹੋਈ। ਸੰਗਰੂਰ ਤੋਂ ਤੇਜਿੰਦਰ ਕੁਮਾਰ, spokesman tv.